ਸਾਡੇ ਨਾ ਬਿਆਸ ਦੇ ਵਿੱਚ, ਬਿਆਸ, ਡੇਰਾ ਬਿਆਸ ਦੀ ਗੱਲ ਕਰ ਰਿਹਾ ਮੈਂ, ਡਿਸਟ੍ਰਿਕਟ ਅੰਮ੍ਰਿਤਸਰ ਦੇ ਵਿੱਚ, ਉੱਥੇ ਇੱਕ ਘਟਨਾ ਹੋਈ ਆ ਔਰ ਘਟਨਾ ਨੂੰ ਅੰਜਾਮ ਦੇਣ ਵਾਲਾ ਇੱਕ ਸਰਦਾਰ ਬੰਦਾ ਸੀ ਔਰ ਨਾਲ ਉਹਦੇ ਦੋ ਕਟਿੰਗ ਵਾਲੇ, ਪਗੜੀ ਧਾਰੀ ਉਹ ਬੰਦਾ। ਇਸ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਉਹਦੀ CCTV ਜਿਹੜੀ ਰਿਕਾਰਡਿੰਗ ਹੋਈ ਆ, ਉਹ ਵੀ ਦਿਖਾਊਂਗਾ। ਉਹਨਾਂ ਨੇ ਕੀ ਕੀਤਾ ਬਈ, ਬਿਆਸ ਦੇ ਵਿੱਚ ਦੋ ਦੁਕਾਨਾਂ ਦੇ ਉੱਤੇ ਫਰਾਡ ਕਰਕੇ ਗਏ ਆ ਉਹ। ਔਰ ਉਹਨਾਂ ਦਾ ਫਰਾਡ ਕਰਨ ਦਾ ਜਿਹੜਾ ਤਰੀਕਾ, ਉਹ ਬਿਲਕੁਲ ਨਵਾਂ, ਤੁਸੀਂ ਹੁਣ ਤੱਕ ਸੁਣਿਆ ਨਹੀਂ ਹੋਏਗਾ ਕਿ ਇਦਾਂ ਵੀ ਹੋ ਜਾਂਦਾ। ਪਰ ਦੋਵਾਂ ਦੁਕਾਨਾਂ ਤੇ ਜੇ ਇੱਕੋ ਹੀ ਸੀਨ ਹੋਇਆ ਹੈ, ਤੇ ਇਹਦਾ ਮਤਲਬ ਕਿ ਇਦਾਂ ਉਹਨਾਂ ਨੇ ਹੋਰ ਵੀ ਕਿਤੇ ਕੀਤਾ ਹੋਏਗਾ ਜਾਂ ਕਰਨ ਦੀ ਤਾਕ ਦੇ ਵਿੱਚ ਹੋਣਗੇ। ਇਸ ਕਰਕੇ ਇਸ ਵੀਡੀਓ ਨੂੰ ਪੂਰੀ ਦੇਖਿਓ, ਐਂਡ ਤੱਕ ਦੇਖ ਕੇ ਤੇ ਇਸ ਵੀਡੀਓ ਨੂੰ ਮੇਰਾ ਵੀਰ ਬਣ ਕੇ ਅੱਗੇ ਸ਼ੇਅਰ ਕਰਦੇ ਜਾਇਓ। ਉਹ ਦੁਕਾਨਦਾਰ ਵੀਰ ਦਾ ਜਿਹੜਾ ਕਲਿੱਪ ਆ, ਤੁਹਾਨੂੰ ਮੈਂ ਉਹ ਵੀ ਦਿਖਾਉਣਾ। ਦੋ ਦੁਕਾਨਾਂ ਸਾਡੇ ਬਿਆਸ ਦੇ ਵਿੱਚ, ਇੱਕ SK hero ਭਾਜੀ ਆਪਣਾ ਕਾਸਮੈਟਿਕ ਦੀ ਦੁਕਾਨ ਹੈ ਉਹਨਾਂ ਦੀ, ਤੇ ਇੱਕ ਹੈਗਾ ਜੇ ਜਨਤਾ ਜਨਰਲ ਸਟੋਰ। ਇਹ ਦੋ ਦੁਕਾਨਾਂ ਤੇ ਇਸ ਬੰਦੇ ਨੇ ਫਰਾਡ ਕੀਤਾ। CCTV footage ਇਹਦੀ ਮੈਂ ਦਿਖਾ ਦਿੰਨਾ, ਇਸ ਬੰਦੇ ਨੂੰ ਪਛਾਣੋ ਵੀ ਕਿ ਇਹ ਸਰਦਾਰ ਬੰਦਾ ਕੌਣ ਹੈ। ਅਗਰ ਤੁਸੀਂ ਇਸ ਨੂੰ ਪਛਾਣਦੇ ਹੋ ਤੇ ਥੱਲੇ ਕਮੈਂਟ ਕਰ ਦਿਓ, ਜਾਂ ਮੇਰਾ ਨੰਬਰ ਸਾਰਿਆਂ ਕੋਲ ਹੈਗਾ ਤੇ ਮੈਨੂੰ ਕਾਲ ਕਰਕੇ ਜ਼ਰੂਰ ਦੱਸਿਓ ਬਾਈ ਇਹ ਕੌਣ ਬੰਦਾ ਵਾ ਤੇ ਨਾਲ ਇਹਦੇ ਦੋ ਮੁੰਡੇ ਹੋਰ ਆ, ਇਹ ਕੌਣ ਆ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਇਹ ਫਰਾਡ ਕਿਹੜੇ ਤਰੀਕੇ ਦੇ ਨਾਲ ਕਰਦੇ ਨੇ। ਨਾਲ ਦੀ ਨਾਲ ਵੀਡੀਓ ਦੇ ਵਿੱਚ ਇਹਦੀ ਜਿਹੜੀ CCTV footage ਆ, ਉਹ ਵੀ ਮੈਂ ਤੁਹਾਨੂੰ ਦਿਖਾਈ ਜਾਂਦਾ ਆ, ਥੱਲੇ ਚੱਲਦੀ ਰਹੂਗੀ, ਇਹ ਵੀ ਦੇਖਦੇ ਰਹੋ। ਇੱਕ ਵਾਰ ਮੈਂ ਇਸ ਬੰਦੇ ਦਾ ਚਿਹਰਾ ਕੋਸ਼ਿਸ਼ ਕਰੂੰਗਾ ਵੱਡਾ ਕਰਕੇ ਵੀ ਦਿਖਾਇਆ ਜਾਵੇ ਤੇ ਉਹ ਵੀਰ ਦੁਕਾਨ ਵਾਲੇ ਦਾ ਕਲਿੱਪ ਵੀ ਮੈਂ ਦਿਖਾ ਦੂੰਗਾ। ਇਹਨਾਂ ਨੇ ਕੀਤਾ ਕੀ ਬਾਈ, ਦੁਕਾਨ ਦੇ ਉੱਪਰ ਆਉਂਦੇ ਆ ਤੇ ਹਾਰਾਂ ਦੀ ਡਿਮਾਂਡ ਕਰਦੇ ਆ ਕਿ ਸਾਨੂੰ ਹਾਰ ਚਾਹੀਦੇ ਆ। ਹਜ਼ਾਰ ਹਜ਼ਾਰ ਵਾਲੇ ਹਾਰ ਇਹਨਾਂ ਨੇ ਮੰਗੇ। ਉਹਨਾਂ ਨੇ ਕਿਹਾ ਕਿ ਮੇਰੇ ਕੋਲ 1000 ਵਾਲੇ ਨਹੀਂ ਹੈਗੇ, 500 ਵਾਲੇ ਨੇ। ਇਹਨਾਂ ਨੇ ਹਾਰ ਖਰੀਦੇ ਔਰ ਇਹ ਇਹਨਾਂ ਦਾ ਜਿਹੜਾ ਪੇਟੀਐਮ ਚੱਲਦਾ ਸੀ ਦੁਕਾਨ ਵਾਲਿਆਂ ਦਾ, ਇਹਨਾਂ ਨੇ ਕਿਹਾ ਕਿ ਅਸੀਂ ਤੁਹਾਨੂੰ ਆਨਲਾਈਨ ਪੇਮੈਂਟ ਕਰਾਂਗੇ। ਔਰ ਇਹਨਾਂ ਨੇ ਜਦੋਂ ਆਨਲਾਈਨ ਪੇਮੈਂਟ ਕਰਨੀ ਚਾਹੀ ਤੇ ਪੇਮੈਂਟ ਹੋ ਨਹੀਂ ਰਹੀ। ਧਿਆਨ ਨਾਲ ਸੁਣੋ ਗੱਲ, ਪੇਮੈਂਟ ਹੋ ਨਹੀਂ ਰਹੀ, ਪੇਟੀਐਮ ਬੰਦ। ਉਸ ਬੰਦੇ ਦਾ ਮੋਬਾਈਲ ਦਾ ਨੈਟਵਰਕ ਉੱਡ ਗਿਆ, ਉਹ ਵੀ ਬੰਦ। ਇਹਨਾਂ ਦੇ ਕੋਲ ਪਤਾ ਨਹੀਂ ਕੀ ਯੰਤਰ ਹੈ, ਇਹ ਜਦੋਂ ਦੁਕਾਨ ਦੇ ਅੰਦਰ ਵੜਦੇ ਆ ਤੇ ਦੁਕਾਨ ਦਾ ਜਿਹੜਾ ਵਾ ਉਹ ਨੈਟ he of ਹੋ ਜਾਂਦਾ। ਨੈਟ ਆਫ ਹੋ ਗਿਆ। ਇਹਨਾਂ ਨੇ ਪੈਸੇ ਪਾਉਣ ਦੀ ਕੋਸ਼ਿਸ਼ ਕੀਤੀ, ਕਹਿੰਦੇ, "ਭਾਜੀ, ਕੈਸ਼ ਤੇ ਸਾਡੇ ਕੋਲ ਹੈ ਨਹੀਂ ਆ, ਪੈਸੇ ਪੈ ਨਹੀਂ ਰਹੇ, ਦੱਸੋ ਹੁਣ ਕੀ ਕਰੀਏ? ਤੁਹਾਡਾ ਖਾਤਾ ਕਿਹੜੀ ਬੈਂਕ 'ਚ ਆ?" ਦੁਕਾਨ ਵਾਲੇ ਨੂੰ ਕਹਿੰਦੇ। ਉਹਨੇ ਆਪਣਾ ਖਾਤਾ ਦੱਸਿਆ ਕਿ ਮੇਰਾ ਖਾਤਾ HDFC bank ਦੇ ਵਿੱਚ ਆ। ਇਹਨਾਂ ਨੇ ਫਿਰ ਇੱਕ ਟੈਂਪਰੇਰੀ ਮੈਸੇਜ ਬਣਾਇਆ, ਇਹਨਾਂ ਦੇ ਫੋਨ ਤੋਂ ਨਹੀਂ ਗਿਆ, HDFC bank ਵੱਲੋਂ ਮੈਸੇਜ ਗਿਆ। ਦੇਖੋ, ਉਸ ਬੰਦੇ ਦੇ, ਦੁਕਾਨ ਵਾਲੇ ਬੰਦੇ ਦੇ ਫੋਨ ਦੇ ਉੱਪਰ ਟੈਕਸਟ ਮੈਸੇਜ ਚਲਾ ਗਿਆ ਕਿ ਤੁਹਾਡਾ ਜਿਹੜਾ ਵਾ ਇੰਨੇ ਪੈਸੇ ਤੁਹਾਡੇ ਖਾਤੇ ਦੇ ਵਿੱਚ ਪਹੁੰਚ ਗਏ ਆ। ਕਹਿੰਦੇ, "ਭਾਜੀ ਦੇਖੋ, ਤੁਹਾਨੂੰ ਮੈਸੇਜ ਆ ਗਿਆ, ਖਾਤੇ ਦੇ ਵਿੱਚ ਪੈਸੇ ਪਹੁੰਚ ਗਏ।" ਦੁਕਾਨ ਵਾਲੇ ਕੋਲ ਮੋਬਾਈਲ ਨੰਬਰ ਲੈ ਲਿਆ, ਉਹਦਾ ਖਾਤਾ ਪੁੱਛ ਲਿਆ ਕਿਹੜੀ ਬੈਂਕ ਦੇ ਵਿੱਚ ਹੈ। ਇਸ ਤਰੀਕੇ ਦੇ ਨਾਲ ਉਹਦੇ ਨਾਲ ਇਹ 2400 ਰੁਪਏ ਦੀ ਠੱਗੀ ਮਾਰ ਕੇ ਗਏ ਔਰ ਫਿਰ ਦੂਸਰੀ ਦੁਕਾਨ ਤੇ ਜਾਂਦੇ ਆ, ਉੱਥੇ ਜਾ ਕੇ ਜਿਹੜਾ ਵਾ ਇਹ 1000 ਰੁਪਏ ਦੀ ਠੱਗੀ ਮਾਰਦੇ ਆ। ਉਹ ਦੁਕਾਨਦਾਰ ਜਦੋਂ ਅਗਲੇ ਦਿਨ ਸਟੇਟਮੈਂਟ ਦੇਖਦੇ ਆ ਤੇ ਵਿੱਚ ਪੈਸੇ ਹੈ ਨਹੀਂ। ਜਦੋਂ ਬੈਂਕ ਵਾਲਿਆਂ ਨੂੰ ਮੈਸੇਜ ਦਿਖਾਉਂਦੇ ਆ ਤੇ ਉਹ ਬੈਂਕ ਵਾਲੇ ਕਹਿੰਦੇ ਆ ਕਿ ਮੈਸੇਜ ਭਾਜੀ ਬੈਂਕ ਵੱਲੋਂ ਨਹੀਂ ਗਿਆ, ਇਹ ਫਰਾਡ ਹੈ। ਦੇਖੋ ਹੁਣ ਜਿਹੜੇ ਆਨਲਾਈਨ ਫਰਾਡ ਜਿਹੜੇ ਪਹਿਲਾਂ ਫੋਨ ਕਰਕੇ ਕਰਦੇ ਸੀ, ਤੁਹਾਡੀ ਲਾਟਰੀ ਲੱਗ ਗਈ ਹੈ ਜੀ, ਜਾਂ ਤੁਹਾਡਾ ਜਿਹੜਾ ਵਾ ਉਹ ਕੌਣ ਬਣੇਗਾ ਕਰੋੜਪਤੀ ਦੇ ਵਿੱਚ ਨਾਮ ਨਿਕਲ ਆਇਆ ਹੈ, ਤੁਹਾਡਾ ਕੋਈ ਵਿਦੇਸ਼ ਦੇ ਵਿੱਚ ਹੈ, ਕਿੰਨੇ ਫਰਾਡ ਚੱਲ ਰਹੇ ਆ। ਔਰ ਇਹ ਲੋਕ ਜਿਹੜੇ ਨੇ ਫੋਨ ਨੂੰ ਛੱਡ ਕੇ ਹੁਣ ਸਿੱਧੇ ਤੁਹਾਡੀਆਂ ਦੁਕਾਨਾਂ ਤੇ ਔਰ ਤੁਹਾਡੇ ਘਰਾਂ ਦੇ ਵਿੱਚ ਪਹੁੰਚ ਗਏ ਆ। ਇਹਨਾਂ ਤੋਂ ਬਹੁਤ ਜ਼ਿਆਦਾ ਸਾਵਧਾਨ ਰਹਿਣ ਦੀ ਲੋੜ ਹੈ, ਸਤਰਕ ਰਹਿਣ ਦੀ ਲੋੜ ਹੈ। ਵੀਡੀਓ ਨੂੰ ਮੇਰਾ ਵੀਰ ਦੱਬ ਕੇ ਸ਼ੇਅਰ ਕਰ ਦਿਓ ਤੇ ਇਹਨਾਂ ਬੰਦਿਆਂ ਨੂੰ ਪਛਾਣੋ ਕਿ ਇਹ ਬੰਦੇ ਕੌਣ ਨੇ, ਤਾਂ ਜੋ ਇਹਨਾਂ ਦੇ ਖਿਲਾਫ ਜਿਹੜੀ ਆਪਾਂ ਕਾਰਵਾਈ ਜਿਹੜੀ ਆ ਉਹ ਕਰਵਾ ਸਕੀਏ। ਬਹੁਤ ਤੁਹਾਡਾ ਧੰਨਵਾਦ ਹੋਏਗਾ ਇਸ ਵੀਡੀਓ ਨੂੰ ਸ਼ੇਅਰ ਕਰੋਗੇ। ਇਹ ਜਿਹੜਾ ਸ਼ੇਅਰ ਕਰਨਾ ਵਾ ਨਾ, ਇਹਨੂੰ ਸੇਵਾ ਸਮਝ ਕੇ ਸ਼ੇਅਰ ਕਰੋ, ਕਿਉਂਕਿ ਇਹਨਾਂ ਨਾਲ ਤੇ ਥੋੜ੍ਹੀ ਠੱਗੀ ਮਾਰੀ ਆ, ਹੋ ਸਕਦਾ ਕਿਸੇ ਦੇ ਨਾਲ ਜ਼ਿਆਦੀ ਮਾਰ ਲੈਣ ਤੇ ਵਿਚਾਰੇ ਦਾ ਜਿਹੜਾ ਕਾਰੋਬਾਰ ਹੀ ਠੱਪ ਹੋ ਜਾਏ, ਉਹਦੇ ਕੋਲ ਰਾਸ ਨਾ ਹੋਵੇ ਹੋਰ। ਇਸ ਕਰਕੇ ਯਾਰ ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ, ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਇਹ ਜਾਣਕਾਰੀ ਪਹੁੰਚਾਇਓ। ਮੈਂ ਕਾਫੀ ਦਿਨਾਂ ਦੇ ਬਾਅਦ ਆਪਣੇ ਪੇਜ ਤੇ ਇਹ ਵੀਡੀਓ ਜਿਹੜੀ ਆ ਉਹ ਅੱਜ ਅਪਲੋਡ ਕਰ ਰਿਹਾ। ਮੈਂ ਵੀ ਥੋੜ੍ਹਾ ਬਿਜ਼ੀ ਚੱਲ ਰਿਹਾ ਸੀ ਸ਼ਡਿਊਲ, ਤੇ ਉਹਦਾ ਕਰਕੇ ਆਪਾਂ ਕੋਈ ਜਾਣਕਾਰੀ ਨਹੀਂ ਤੁਹਾਨੂੰ ਦੇ ਸਕੇ। ਸੋ ਅੱਜ ਤੋਂ ਬਾਅਦ ਨਵੀਆਂ-ਨਵੀਆਂ ਜਿਹੜੀਆਂ ਜਾਣਕਾਰੀਆਂ ਉਹ ਤੁਹਾਨੂੰ ਮਿਲਦੀਆਂ ਰਹਿਣੀਆਂ। ਸੋ ਆਪਣੇ ਪੇਜ ਨੂੰ ਫੋਲੋ ਵੀ ਕਰ ਲਓ ਤੇ ਇਸ ਵੀਡੀਓ ਨੂੰ ਮੇਰਾ ਵੀਰ ਦੱਬ ਕੇ ਸ਼ੇਅਰ ਕਰ ਦਿਓ। ਮੈਂ ਇੱਕ ਵਾਰ ਜਿਹੜੇ ਕਲਿੱਪ ਆ ਤੁਹਾਨੂੰ ਦੁਬਾਰਾ ਦਿਖਾ ਦੇਣਾ ਵੀਡੀਓ ਦੇ ਵਿੱਚ, ਵੀਡੀਓ ਐਂਡ ਤੱਕ ਦੇਖ ਲਿਓ ਤੇ ਕਰ ਦਿਓ ਆਪਣੇ ਲੋਕਾਂ ਨੂੰ ਸ਼ੇਅਰ। ਹਰ ਸ਼ਹਿਰ ਦੇ ਵਿੱਚ ਇਹ ਪਹੁੰਚਦੇ ਵੀਡੀਓ, ਤਾਂ ਜੋ ਜਿਹੜਾ ਵਾ ਇਹ ਲੋਕ ਜਿਹੜੇ ਨੇ ਹੋਰ ਕਿਤੇ ਇਹ ਫਰਾਡ ਨਾ ਕਰ ਸਕਣ। ਹੋ ਸਕਦਾ ਇਹਨਾਂ ਦਾ ਗੈਂਗ ਹੋਵੇ, ਇਹਨਾਂ ਦੀ ਜਗ੍ਹਾ ਕੋਈ ਹੋਰ ਵੀ ਆ ਸਕਦਾ। ਇਸ ਕਰਕੇ ਅਗਰ ਤੁਹਾਡਾ ਕਿਤੇ ਨੈਟ ਆਫ ਹੁੰਦਾ ਹੈ, ਪੇਟੀਐਮ ਨਹੀਂ ਚੱਲ ਰਿਹਾ, ਤੇ ਕੋਈ ਸਾਮਾਨ ਨਹੀਂ ਦੇਣਾ, ਕੋਈ ਬੈਂਕ ਦਾ ਕੋਈ ਮੈਸੇਜ ਆਉਂਦਾ ਹੈ, ਉਹਦੇ ਤੇ ਯਕੀਨ ਨਾ ਕਰਿਓ, ਵਿਸ਼ਵਾਸ ਨਾ ਕਰਿਓ। ਇਹ ਫਰਾਡ ਹੋ ਸਕਦਾ ਹੈ, ਧੋਖਾ ਹੋ ਸਕਦਾ ਹੈ ਤੁਹਾਡੇ ਨਾਲ, ਕਿਸੇ ਦੇ ਨਾਲ ਵੀ ਹੋ ਸਕਦਾ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ। ਆ ਲਾਸਟ ਤੇ ਕਲਿੱਪ ਦੇਖ ਲਿਓ ਤੇ ਮੈਂ ਉਹਦੀ ਫੋਟੋ ਵੀ ਦਿਖਾ ਰਿਹਾ ਤੁਹਾਨੂੰ, ਜਿਹੜੇ ਬੰਦੇ ਦੁਕਾਨ ਦੇ ਵਿੱਚ ਗਏ ਸੀ। ਇਹ ਨੇ ਭਾਜੀ, ਇਹ ਐਸਕੇ ਸਟੋਰ ਬਿਆਸ ਆ ਇਹਨਾਂ ਦਾ, ਐਸਕੇ ਹੀਰੋ ਜਨਰਲ ਸਟੋਰ, ਤੇ ਇਹਨਾਂ ਦੇ ਨਾਲ ਇਹ ਫਰਾਡ ਹੋਇਆ ਜਿਹੜੀ ਤੁਹਾਨੂੰ ਵੀਡੀਓ ਦਿਖਾ ਰਹੇ ਆ। ਤੇ ਭਾਜੀ, ਇਹ ਕਿੰਨੇ ਕੁ ਵਜੇ ਦਾ ਟਾਈਮ ਸੀ?
ਇਹ ਭਾਜੀ 1 ਵੱਜ ਕੇ 28 ਮਿੰਟ ਦੇ, 22 ਮਿੰਟ।
ਤੁਹਾਡੀਆਂ ਦੋ ਦੁਕਾਨਾਂ ਤੇ ਹੋਇਆ ਨਾ?
ਹਾਂਜੀ।
ਇੱਕ ਜਨਤਾ ਜਨਰਲ ਸਟੋਰ।
ਜਨਰਲ ਸਟੋਰ, ਇੱਕ ਐਸਕੇ ਹੀਰੋ ਜਨਰਲ ਸਟੋਰ।
ਬਹੁਤ ਬਹੁਤ ਮਾੜੀ ਗੱਲ ਆ ਭਾਜੀ।
ਉਹ ਹਾਰ ਲਏ, ਉਹਨਾਂ ਕਿਹਾ ਵੀ ਗੂਗਲ ਪੇ ਕਰ ਦੇ, ਪਤਾ ਨਹੀਂ ਕੀ ਲਾਇਆ ਸੀਗਾ, ਉਸ ਟਾਈਮ ਮੈਸੇਜ ਨਹੀਂ ਆਇਆ। ਹਾਂ। ਉਹਦੇ ਤੋਂ ਬਾਅਦ ਮੈਸੇਜ ਜਦੋਂ ਆਇਆ ਨਾ, ਫਸਟ ਮੈਸੇਜ ਆ ਹਾਂਜੀ, ਹਾਂਜੀ।
ਤੁਹਾਡਾ ਨੈਟ ਹੀ ਜੈਮ ਕਰਤਾ ਉਹਨਾਂ।
ਤੇ ਉਹ ਪਤਾ ਨਹੀਂ ਲੱਗਾ ਬਾਅਦ ਚੋਂ ਜਦੋਂ ਇੱਕ ਜਣਾ ਗਿਆ, ਉਹ ਆਂਹਦਾ, ਮੈਂ ਉਹਨੂੰ ਫੋਨ ਤੇ ਬਾਅਦ ਚੋਂ ਦੁਬਾਰਾ ਕਿਹਾ ਵੀ ਆਇਆ ਤੇ ਮੈਂ ਯਾਰ ਪੈਸੇ ਆਏ ਨਹੀਂ, ਆਂਹਦਾ ਮੋਬਾਈਲ ਦੂਸਰੇ ਕੋਲ ਆ। ਉਹ ਮੈਂ ਉਹਨੂੰ ਲੈ ਕੇ ਆਉਣਾ, ਉਹ ਵੀ ਮਗਰ ਨਹੀਂ ਆਇਆ। ਉਹ ਤੋਂ ਬਾਅਦ ਦੂਜਾ ਆਇਆ, ਉਹ ਆਂਹਦਾ ਮੈਂ 2 ਮਿੰਟ ਉਹਨੂੰ ਲੈ ਕੇ ਆਉਣਾ। ਉਹ ਦੋਨੇ ਗਏ, ਉਹ ਤੋਂ ਬਾਅਦ ਨਾ ਪੈਸੇ ਆਏ, ਨਾ ਉਹ ਬੰਦੇ ਹੀ ਬਿਆਸ ਦੇ ਵਿੱਚ
ਕੋਈ ਨਹੀਂ ਭਾਜੀ, ਕੋਈ ਨਹੀਂ, ਤੁਹਾਡੇ ਨਾਲ ਹਮਦਰਦੀ ਆ, ਪਰ ਆਪਾਂ ਇਹ ਹੈ ਕਿ ਬਾਕੀ ਲੋਕਾਂ ਨੂੰ ਜ਼ਰੂਰ ਜਾਗਰੂਕ ਕਰਾਂਗੇ ਇਹਦੇ ਨਾਲ। ਬਹੁਤ ਬਹੁਤ ਧੰਨਵਾਦ।
ਵੀਡੀਓ ਪਾਓਗੇ, ਹੋਰਾਂ ਨਾਲ ਵੀ ਫਰਾਡ ਹੋਊਗਾ।
ਬਿਲਕੁਲ ਕਰਦੇ ਹੋਣਗੇ ਜੀ।
ਸਾਡੇ ਨਾਲ ਬੇਸ਼ੱਕ ਥੋੜਾ ਆ, ਬਟ ਕਿਤੇ ਹੋਰ ਜ਼ਿਆਦਾ ਵੀ ਕਰਨਗੇ।
ਬਿਲਕੁਲ।
ਤਿੰਨ ਜਣੇ ਹੈਗੇ, ਤਿੰਨ।
ਓਕੇ।
ਇੱਕ ਸਰਦਾਰ ਆ, ਇੱਕ ਦੋ ਮੋਨੇ ਆ ਜੀ।
ਓਕੇ ਜੀ। ਇਹ ਹੈ ਜੀ ਸਰਦਾਰ ਬੰਦਾ। ਇਹ ਦੇਖੋ ਧਿਆਨ ਦੇ ਨਾਲ ਇਹਦਾ ਚਿਹਰਾ ਦੇਖੋ। ਇੱਕ ਇਹ ਹੈ, ਇੱਕ ਨਾਲ ਆ ਮੁੰਡਾ ਜਿਹੜਾ ਲਾਲ ਟੋਪੀ ਵਾਲਾ ਪਤਲਾ ਜਿਹਾ, ਇੱਕ ਉਹ ਹੈ, ਤੇ ਤੀਸਰਾ ਮੁੰਡਾ ਜਿਹੜਾ ਉਹ ਲਾਗੇ ਖੜਾ, ਉਹਦਾ ਵੀ ਚਿਹਰਾ ਆਪਾਂ ਦਿਖਾਉਂਦੇ ਆ। ਇੱਕ ਇਹ ਆ ਗਿਆ, ਬਿਲਕੁਲ ਨਿੱਕੇ ਨਿੱਕੇ ਨਾਬਾਲਗ ਜੇ ਨਾਲ ਜਵਾਕ ਆ ਤੇ ਇਸ ਨਾਲ ਸਰਦਾਰ ਪਗੜੀ ਧਾਰੀ। ਦੇਖੋ ਦਾੜਾ ਸਜਾਇਆ, ਹੱਥ ਦੇ ਵਿੱਚ ਚਾਬੀ ਫੜੀ ਆ, ਇਹਦਾ ਮਤਲਬ ਗੱਡੀ ਤੇ ਨੇ, ਕਿਤੇ ਦੂਰੋਂ ਆਏ ਨੇ ਤੇ ਇਹ ਬਸ ਵੱਖ-ਵੱਖ ਏਰੀਏ ਦੇ ਵਿੱਚ ਜਾ ਕੇ ਠੱਗੀ ਮਾਰਦੇ ਹੋਣਗੇ। ਹੋ ਸਕਦਾ ਇਹਨਾਂ ਦਾ ਗੈਂਗ ਹੋਵੇ ਜਾਂ ਇਕੱਲੇ ਹੀ ਇਹ ਇਦਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਹੋਣ। ਹਸਮੁਖ ਚਿਹਰਾ ਇਹਦਾ ਬੰਦੇ ਦਾ, ਮਤਲਬ ਕੋਈ ਸ਼ੱਕ ਨਹੀਂ ਕੀਤਾ ਜਾ ਸਕਦਾ ਕਿ ਇਹ ਬੰਦਾ ਫਰਾਡ ਹੈ, ਧੋਖਾ ਕਰ ਰਿਹਾ ਕਿਸੇ ਦੇ ਨਾਲ। ਇਹ ਜਿਹੜੀ ਆ, ਇਹ ਜਨਤਾ ਜਿਹੜਾ ਜਨਰਲ ਸਟੋਰ ਹੈ, ਇਹ ਉਥੋਂ ਦੀ ਵੀਡੀਓ ਆ। ਐਸਕੇ ਵੀਡੀਓ ਜਿਹੜੀ ਆ ਹੀਰੋ ਵਾਲੀ ਭਾਜੀ ਵਾਲੀ, ਉਹ ਵੀ ਮੈਂ ਤੁਹਾਨੂੰ ਅਗਲੇ ਕਲਿੱਪ ਦੇ ਵਿੱਚ ਤੁਸੀਂ ਦੇਖੋਗੇ। ਸੋ ਇਹ ਜਿਹੜੇ ਬੰਦੇ ਨੇ ਬਾਈ, ਇਹਨਾਂ ਨੂੰ ਪਹਿਚਾਣੋ ਤੇ ਜਦੋਂ ਵੀ ਇਹਨਾਂ ਦੀ ਕੋਈ ਜਾਣਕਾਰੀ ਮਿਲਦੀ ਆ ਤੇ ਤੁਰੰਤ ਹੀਰੋ ਭਾਈ ਦਾ ਨੰਬਰ ਵੀ ਮੈਂ ਸੈਂਡ ਕਰਤਾ ਵੀਡੀਓ ਦੇ ਉੱਪਰ। ਮੇਰਾ ਨੰਬਰ 9779092560 ਤਕਰੀਬਨ ਸਾਰਿਆਂ ਦੇ ਕੋਲ ਹੈਗਾ। ਇਹਨਾਂ ਨੂੰ ਆਪਾਂ ਲੱਭਣਾ ਜ਼ਰੂਰ ਹੈ ਤਾਂ ਜੋ ਇਹ ਹੋਰ ਕਿਸੇ ਨਾਲ ਕਾਰਵਾਈ ਇਦਾਂ ਦੀ ਜਿਹੜੀ ਆ ਉਹ ਨਾ ਕਰ ਸਕਣ, ਕਿਸੇ ਨੂੰ ਠੱਗ ਨਾ ਸਕਣ। ਦੇਖੋ ਕਿੱਦਾਂ ਹਾਰ ਦੇਖ ਰਹੇ ਆ। ਬਾਕੀ ਗੱਲਬਾਤ ਜਿਹੜੀ ਆ ਤੁਸੀਂ ਇਹਦੇ ਵਿੱਚ ਸੁਣ ਲੋਗੇ, ਆਵਾਜ਼ ਆ ਰਹੀ ਹੈ ਕੈਮਰੇ ਦੀ।
जो पिज़्ज़ा प्लस जा रहा है उसके अंदर ही है जाके।
ਹਾਂਜੀ, ਹਾਂਜੀ, 50 ਹੀ ਹੋਣੇ।
पिज़्ज़ा प्लस है।
ਹਾਂਜੀ ਦੀਦੀ, ਕਿਹੜੀ ਦੀਦੀ?
हाँ, अंदर गली जाती है, किसी को बोलना है।
ਇਹ ਵਾਲੀ ਗੱਲ। ਇਹ ਦੁਬਾਰਾ ਮੰਗਾਣਾ ਜੀ, ਗ੍ਰੇ ਕਲਰ ਹੈ ਨਾ? ਉਤਰਾ ਲਿਫਾਫੇ ਚ ਪਾ ਕੇ ਲਿਫਾਫਾ।